ਸਤਿ ਸ਼੍ਰੀ ਅਕਾਲ ਦੋਸਤੋ, ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਅਸੀਂ ਲੈ ਕੇ ਆਏ ਹਾਂ ਇੱਕ ਫੌਜੀ ਤੇ ਲਾਲਾਂ ਦੀ ਕਹਾਣੀ। ਪੁਰਾਣੇ ਸਮਿਆਂ ਦੇ ਵਿੱਚ ਇੱਕ ਫੌਜੀ ਛੁੱਟੀ ਆਉਂਦਾ, ਘੋੜੇ ਦੇ ਉੱਪਰ ਬੈਠ ਕੇ ਆ ਰਿਹਾ ਰਸਤੇ ਦੇ ਵਿੱਚ, ਤੇ ਉਹਦੇ ਜੇਬ ਦੇ ਵਿੱਚ ਤਿੰਨ ਲਾਲ ਪਾਏ ਹੋਏ ਨੇ ਉੱਪਰਲੀ ਜੇਬ ਦੇ ਵਿੱਚ, ਤੇ ਉਹ ਰਸਤਾ ਆਪਦਾ ਪੈਂਡਾ ਤੈਅ ਕਰਦਾ ਆ ਰਿਹਾ ਹੈ। ਰਸਤੇ ਦੇ ਵਿੱਚ ਇੱਕ ਗੁੱਜਰੀ ਪਾਥੀਆਂ ਦਾ ਟੋਕਰਾ ਭਰੀ ਖੜੀ ਹੁੰਦੀ ਹੈ। ਘੋੜੇ ਤੇ ਆਉਂਦੇ ਨੂੰ ਦੇਖ ਕੇ ਕਹਿੰਦੀ ਕਹਿੰਦੀ ਵੀਰਾ, ਮੈਨੂੰ ਪਾਥੀਆਂ ਦਾ ਟੋਕਰਾ ਚੁਕਾ ਕੇ ਜਾਈਂ। ਉਹਨੂੰ ਪਾਥੀਆਂ ਦਾ ਟੋਕਰਾ ਜਦੋਂ ਚੁਕਾਉਣ ਲੱਗਦਾ ਹੈ ਤਾਂ ਉਹਦੇ ਜੇਬ ਦੇ ਵਿੱਚ ਉਹ ਲਾਲ ਦੇਖ ਲੈਂਦੀ ਹੈ। ਉਹ ਕਹਿੰਦੀ, ਭਾਈ ਤੈਨੂੰ ਮੈਂ ਇੱਕ ਲੱਖ ਰੁਪਏ ਦੀ ਗੱਲ ਸੁਣਾਵਾਂ? ਕਹਿੰਦਾ, ਭਾਈ ਸੁਣਾ ਦੇ। ਕਹਿੰਦੀ, ਪਈਏ ਵਸਾਉਣਾ ਝਾੜ, ਲਿਆ ਭਾਈ ਲਾਲ। ਉਹ ਉਹਨੂੰ ਜੇਬ ਚੋਂ ਕੱਢ ਕੇ ਲਾਲ ਦੇ ਦਿੰਦਾ ਹੈ ਵੀ ਮੈਨੂੰ ਇੱਕ ਪਤੇ ਦੀ ਗੱਲ ਇਹਨੇ ਦੱਸੀ ਹੈ। ਉਹ ਤੋਂ ਅੱਗੇ ਉਹ ਚਲਿਆ ਜਾਂਦਾ ਹੈ। ਗਾਹਾਂ ਰਸਤੇ ਦੇ ਵਿੱਚ ਇੱਕ ਹੋਰ ਗੁਜਰੀ ਮਿਲਦੀ ਹੈ ਉਹਨੂੰ, ਉਹ ਵੀ ਪਾਥੀਆਂ ਦਾ ਟੋਕਰਾ ਭਰੀ ਖੜੀ ਹੈ ਤੇ ਉਹਨੂੰ ਰੋਕਣ ਲਈ ਕਹਿੰਦੀ ਹੈ, ਕਹਿੰਦੀ ਭਾਈ ਪਾਥੀਆਂ ਦਾ ਟੋਕਰਾ ਚੁਕਾ ਕੇ ਜਾਈਂ। ਉਹ ਪਾਥੀਆਂ ਦਾ ਟੋਕਰਾ ਉਹਨੂੰ ਚੁਕਾਉਂਦਾ ਹੈ ਤੇ ਉਹ ਉਹਦੇ ਜੇਬ ਦੇ ਵਿੱਚ ਲਾਲ ਦੇਖ ਲੈਂਦੀ ਹੈ। ਕਹਿੰਦੀ, ਭਾਈ ਤੈਨੂੰ ਮੈਂ ਲੱਖ ਰੁਪਏ ਦੀ ਗੱਲ ਸੁਣਾਵਾਂ? ਫੌਜੀ ਕਹਿੰਦਾ, ਜੀ ਸੁਣਾਓ। ਕਹਿੰਦੀ, ਤੁਰੀਏ ਬਾਟ ਲਈਏ ਸਾਥ, ਵੀ ਸਾਥ ਤੋਂ ਬਿਨਾ ਲੰਬੀ ਬਾਟ ਹੋਵੇ ਤੁਰਨਾ ਨਹੀਂ ਚਾਹੀਦਾ, ਜੇ ਸਾਥ ਕੋਈ ਮਿਲਦਾ ਹੋਵੇ ਲੈ ਲੈਣਾ ਚਾਹੀਦਾ ਸਾਥੀ। ਤੇ ਤੁਰੀਏ ਬਾਟ ਲਈਏ ਸਾਥ, ਲਿਆ ਭਾਈ ਲਾਲ। ਉਹ ਇੱਕ ਲਾਲ ਉਹਨੂੰ ਦੇ ਦਿੰਦਾ ਹੈ। ਅੱਗੇ ਤੁਰਿਆ ਜਾਂਦਾ ਹੈ, ਘੋੜੇ ਦੇ ਉੱਪਰ ਜਾਈ ਜਾਂਦਾ ਹੈ। ਗਾਹਾਂ ਰਸਤੇ 'ਚ ਇੱਕ ਗੁਜਰੀ ਹੋਰ ਮਿਲਦੀ ਹੈ, ਪਾਥੀਆਂ ਦਾ ਟੋਕਰਾ ਉਹਨੇ ਭਰ ਰੱਖਿਆ। ਉਹ ਕਹਿੰਦੀ, ਵੀਰਾ ਟੋਕਰਾ ਚੁਕਾ ਕੇ ਜਾਈਂ। ਉਹ ਉਤਰਦਾ ਘੋੜੇ ਤੋਂ ਤੇ ਉਹਦੇ ਜੇਬ 'ਚ ਉਹ ਵੀ ਲਾਲ ਦੇਖ ਲੈਂਦੀ ਹੈ ਵੀ ਲਾਲ ਨੇ ਇਹਦੇ ਕੋਲੇ।
ਉਹ ਕਹਿੰਦੀ, ਵੀਰਾ, ਲੱਖ ਰੁਪਏ ਦੀ ਤੈਨੂੰ ਗੱਲ ਸੁਣਾਵਾਂ? ਟੋਕਰਾ ਚੁਕਾ ਕੇ ਫਿਰ ਉਹ ਕਹਿੰਦੀ ਹੈ, ਵੀਰਾ, ਲੱਖ ਰੁਪਏ ਦੀ ਗੱਲ ਸੁਣਾਵਾਂ ਤੈਨੂੰ? ਕਹਿੰਦਾ, ਭਾਈ ਸੁਣਾ। ਕਹਿੰਦੀ, ਪੁੱਛੀਏ ਬਾਤ ਲਈਏ ਗੁੱਸਾ ਮਾਰ, ਲਿਆ ਭਾਈ ਲਾਲ। ਕਹਿੰਦੀ ਵੀ ਜਦੋਂ ਕਿਸੇ ਤੇ ਵੀ ਗੁੱਸਾ ਚੜ੍ਹੇ ਤਾਂ ਪਹਿਲਾਂ ਉਹਨੂੰ ਪੁੱਛ ਲੈਣਾ ਚਾਹੀਦਾ, ਗੱਲ ਨੂੰ ਕਲੀਅਰ ਕਰ ਲੈਣਾ ਚਾਹੀਦਾ, ਵੀ ਐਵੇਂ ਗੁੱਸੇ ਦੇ ਵਿੱਚ ਕੋਈ ਗਲਤ ਕਦਮ ਨਹੀਂ ਚੱਕਣਾ ਚਾਹੀਦਾ। ਤੇ ਉਹਨੂੰ ਇੱਕ ਲਾਲ ਦੇ ਦਿੰਦਾ। ਅੱਗੇ ਉਹ ਤੁਰਿਆ ਜਾਂਦਾ ਹੈ। ਚਲੋ ਚਾਲ ਜਾਂਦੇ ਨੂੰ ਸਿਖਰ ਦੁਪਹਿਰਾ ਹੋ ਜਾਂਦਾ ਹੈ। ਸਿਖਰ ਦੁਪਹਿਰਾ ਹੁੰਦਾ ਹੈ। ਇੱਕ ਮ- ਬੁੱਢੀ ਮਾਈ ਰਸਤੇ ਦੇ ਵਿੱਚ ਆਪਣੇ ਘਰ ਦੇ ਬੂਹੇ ਦੇ ਅੱਗੇ ਤੌੜੇ ਰੱਖੀ ਬੈਠੀ ਹੁੰਦੀ ਹੈ। ਤੌੜਿਆਂ ਨੂੰ ਦੇਖ ਕੇ ਉਹ ਰੁਕ ਜਾਂਦਾ ਹੈ। ਉਹ ਕਹਿੰਦੀ, ਪੁੱਤ, ਪਾਣੀ ਪੀ ਲਾ, ਘੜੀ ਬਿੰਦ ਤੂੰ ਆਰਾਮ ਕਰ ਲਾ। ਤੇ ਉਹ ਭਾਈ ਪਾਣੀ ਪਿਉਣ ਲਈ ਕਹਿੰਦੀ ਹੈ ਵੀ ਆ ਜਾ। ਫੌਜੀ ਉਤਰਦਾ ਹੈ। ਉਤਰ ਕੇ ਉਹ ਅੰਦਰ ਲੈ ਜਾਂਦੀ ਹੈ ਫੌਜੀ ਨੂੰ। ਫੌਜੀ ਜਦੋਂ ਘੋੜੇ ਤੋਂ ਉਤਰ ਕੇ ਅੰਦਰ ਜਾਂਦਾ ਹੈ, ਅੰਦਰ ਕਹਿੰਦੀ, ਪੁੱਤ ਬੈਠ। ਅੰਦਰ ਇੱਕ ਬਿਸਤਰਾ ਵਿਛਾਇਆ ਪਿਆ ਹੁੰਦਾ ਹੈ। ਬਿਸਤਰਾ ਵਿਛਾਇਆ ਪਿਆ ਹੁੰਦਾ ਹੈ ਤੇ ਉਹ ਕਹਿੰਦੀ, ਮੈਂ ਚਾਹ ਪਾਣੀ ਦਾ ਇੰਤਜ਼ਾਮ ਕਰਦੀ ਤੇਰੇ ਵਾਸਤੇ, ਤੂੰ ਦੋ ਘੜੀ ਆਰਾਮ ਕਰ ਲਾ, ਮੰਜੇ ਦੇ ਉੱਪਰ ਪੈ ਜਾ। ਉਹਦੇ ਉਹ ਗੁਜਰੀ ਦੀ ਗੱਲ ਯਾਦ ਆ ਜਾਂਦੀ ਹੈ ਵੀ ਉਹਨੇ ਕਿਹਾ ਸੀਗਾ, ਪਈਏ ਵਿਛਾਉਣਾ ਝਾੜ, ਵੀ ਜਿਹੜਾ ਵਿਛਾਉਣਾ ਹੈ, ਬਿਸਤਰਾ ਹੈਗਾ, ਮੰਜੇ ਦੇ ਉੱਪਰ ਜਦੋਂ ਆਪਾਂ ਪੈਂਦੇ ਆ, ਉਹ ਝਾੜ ਕੇ ਪੈਣਾ ਚਾਹੀਦਾ ਹੈ। ਉਹਨੇ ਜਦੋਂ ਬਿਸਤਰਾ ਚ- ਝਾੜਨ ਵਾਸਤੇ ਚੱਕਿਆ ਮੰਜੇ ਦੇ ਉੱਪਰੋਂ, ਮੰਜੇ ਦੇ ਉੱਪਰ ਸਿਰਫ ਦੋ ਰੱਸੀਆਂ ਵਲੀਆਂ ਹੋਈਆਂ ਸੀ ਤੇ ਮੰਜੇ ਦੇ ਥੱਲੇ ਟੋਆ ਸੀ ਤੇ ਟੋਏ ਦੇ ਵਿੱਚ ਲਾਸ਼ਾਂ ਪਈਆਂ ਸੀ ਬੰਦਿਆਂ ਦੀਆਂ। ਉਹ ਬੁੜੀ ਇੱਕ ਠੱਗ ਸੀ, ਜਿਹੜੀ ਕਹਿੰਦੀ ਸੀਗੀ ਵੀ ਮੇਰਾ ਤਾਂ ਇੱਕ ਮੈਂ ਜੀਵਨ ਸਫਲਾ ਕਰਨ ਦੀ ਖਾਤਰ ਲੋਕਾਂ ਦਾ ਪ੍ਰਾਹੁਣਚਾਰੀ ਲੋਕਾਂ ਦੀ ਨਿਭਾਉਣੀ ਹੈ, ਵੀ ਆਏ ਗਏ ਦੀ ਸੇਵਾ ਕਰਦੀ ਹੈ। ਹਾਲਾਂਕਿ ਉਹ ਇੱਕ ਠੱਗ ਸੀ, ਟੋਏ ਦੇ ਵਿੱਚ ਸਿੱਟ ਕੇ ਬੰਦੇ ਨੂੰ ਲੁੱਟ ਲੈਂਦੀ ਸੀ, ਮਾਰ ਦਿੰਦੀ ਸੀ। ਉਹਨੇ ਜਦੋਂ ਦੇਖਿਆ ਵੀ ਇਹ ਤਾਂ ਗਲਤ ਹੈ ਕੰਮ, ਬਿਸਤਰਾ ਉਹਨੇ ਉਵੇਂ ਜਿਕਰੀ ਵਿਛਾਤਾ ਤੇ ਤਖਤੇ ਦੇ ਨਾਲ ਲਾ ਕੇ ਖੜ ਗਿਆ।
ਤੇ ਆਉਂਦੀ ਨੂੰ ਮਾਤਾ ਨੂੰ ਉਹਨੇ ਬੋਲਿਆ, ਦੋਨਾਂ ਦੇ ਵਿੱਚ ਤਕਰਾਰ ਹੋਈ ਤੇ ਉੱਥੋਂ ਉਹ ਸਾਬਤ ਸਬੂਤ ਹੀ ਚਲਾ ਗਿਆ। ਉਹਦੇ ਯਾਦ ਆਇਆ ਵੀ ਗੁਜਰੀ ਨੇ ਜੋ ਲਾਲ ਦੇ ਕੇ ਅੱਜ ਇੱਕ ਜਾਨ ਬਚ ਗਈ ਮੇਰੀ, ਤੇ ਨਹੀਂ ਇਸ ਠੱਗ ਦੇ ਮੈਂ ਚੁਗਲ ਦੇ ਵਿੱਚ ਆ ਜਾਣਾ ਸੀਗਾ, ਤੇ ਉਹ ਇੱਕ ਲਾਲ ਦੇ ਬਦਲੇ ਮੇਰੀ ਜਾਨ ਅੱਜ ਬਚ ਗਈ। ਉੱਥੋਂ ਅੱਗੇ ਜਦੋਂ ਉਹ ਘੋੜਾ ਲੈ ਕੇ ਤੁਰਿਆ ਤਾਂ ਛੱਪੜ ਦੇ ਕਿਨਾਰੇ ਇੱਕ ਕੱਛੂ ਬੈਠਾ ਸੀ। ਉਹਨੇ ਸੋਚਿਆ ਵੀ ਦੂਜੀ ਇੱਕ ਗੁਜਰੀ ਨੇ ਕਿਹਾ ਸੀਗਾ ਵੀ ਜਦੋਂ ਲੰਬੇਰਾ ਰਸਤਾ ਹੋਵੇ ਤਾਂ ਕੋਈ ਸਾਥ ਲੈ ਲੈਣਾ ਚਾਹੀਦਾ। ਉਹਨੇ ਕੀ ਕੀਤਾ, ਕੱਸੂ ਨੂੰ ਚੱਕਿਆ, ਘੋੜੇ ਦੇ ਉੱਪਰ ਬਿਠਾ ਲਿਆ। ਦੋਨੇ ਚਲੋ ਚਾਲ ਜਾ ਰਹੇ ਐ। ਅੱਗੇ ਆ ਕੇ ਉਹਨਾਂ ਨੇ ਸੋਚਿਆ ਵੀ ਚਲੋ ਆਰਾਮ ਕਰ ਲਈਏ। ਘੋੜਾ ਇੱਕ ਸਾਈਡ ਬੰਨ੍ਹਤਾ। ਇੱਕ ਵਧੀਆ ਦਰਖਤ ਸੀਗਾ, ਦਰਖਤ ਦੇ ਥੱਲੇ ਉਹ ਪੈ ਗਿਆ। ਥੱਕੇ ਹੋਏ ਸੀਗੇ, ਕੱਸੂ ਨੂੰ ਉਹਨੇ ਕੋਲੇ ਰੱਖ ਲਿਆ ਆਪਦੇ, ਬਿਠਾ ਲਿਆ ਤੇ ਉਹ ਥੱਕੇ ਹੋਏ ਸੀ, ਉਹ ਸੌਂ ਗਿਆ। ਉਸ ਦਰਖਤ ਦੇ ਉੱਪਰ ਇੱਕ ਕਾਂ ਤੇ ਇੱਕ ਸਰਾਲ ਰਹਿੰਦੇ ਸੀ। ਉਹ ਅਕਸਰ ਕੀ ਕਰਦੇ ਸੀ, ਕਾਂ ਬੰਦੇ ਦੇ ਆਂਡੇ ਕੱਢ ਲੈਂਦਾ ਸੀ ਤੇ ਜੋ ਸਰਾਲ ਸੀ ਉਹ ਬੰਦੇ ਦੇ ਸਾਹ ਪੀ ਜਾਂਦੀ ਸੀ। ਉਹ ਜਦੋਂ ਸੌਂ ਗਿਆ, ਤਾਹਾਂ ਤੋਂ ਸਰਾਲ ਉਤਰੀ, ਉਹਦੇ ਸਾਹ ਪੀ ਗਈ। ਤੇ ਜਦੋਂ ਕਾਂ ਉਹਦੇ ਆਂਡੇ ਕੱਢਣ ਵਾਸਤੇ ਆਇਆ ਤੇ ਕੱਸੂ ਨੇ ਕਾਂ ਨੂੰ ਫੜ ਲਿਆ, ਉਹਦੀ ਧੌਣ ਮਰੋੜ ਲਈ। ਕਾਂ ਮਾਰੇ ਚੀਕਾਂ, ਕਹਿੰਦਾ ਛੱਡ, ਕਹਿੰਦਾ ਪਹਿਲਾਂ ਸਰਾਲ ਨੂੰ ਕਹਿ ਵੀ ਸਾਹ ਪਾ ਕੇ ਜਾਊ। ਉਹਨੇ ਸਰਾਲ ਦੀਆਂ ਮਿੰਨਤਾਂ ਕੀਤੀਆਂ, ਸਰਾਲ ਉਤਰੀ ਤੇ ਉਹਦੇ ਸਾਹ ਪਾ ਗਈ। ਤੇ ਉਸ ਤੋਂ ਬਾਅਦ ਉਹ ਜਦੋਂ ਉੱਠ ਖੜਿਆ ਤੇ ਉਹਨੇ ਕਾਂ ਨੂੰ ਛੱਡਤਾ। ਤੇ ਕਾਂ ਨੂੰ ਜਦੋਂ ਛੱਡਿਆ, ਕਾਂ ਨੂੰ ਅੱਧ ਮਰਿਆ ਹੋ ਗਿਆ। ਤੇ ਫਿਰ ਉਹ ਜਦੋਂ ਕਹਿੰਦਾ ਬੜੀ ਗੂੜ੍ਹੀ ਨੀਂਦ ਆਈ, ਕਹਿੰਦਾ ਗੂੜ੍ਹੀ ਨੀਂਦ ਨਹੀਂ, ਕਹਿੰਦਾ ਉਹ ਸਰਾਲ ਦੇਖ ਤੇਰੇ ਸਾਹ ਪੀ ਗਈ ਸੀ ਤੇ ਆਹ ਕਾਂ ਤੇਰੇ ਆਂਡੇ ਕੱਢਣ ਵਾਸਤੇ ਆਇਆ ਸੀ ਅੱਖਾਂ ਦੇ।
ਸੋ ਇਹਨੂੰ ਕਹਿੰਦਾ ਮੈਂ ਫੜ ਲਿਆ ਤੇ ਫਿਰ ਤੇਰੇ ਸਾਹ ਵਾਪਸ ਪਾਏ ਐ। ਤੇ ਉਹਨੇ ਕਿਰਪਾਨ ਸੀਗੀ ਫੌਜੀ ਦੇ ਕੋਲੇ, ਫੌਜੀ ਨੇ ਸਰਾਲ ਦੇ ਟੋਟੇ ਟੋਟੇ ਕਰਤੇ, ਘਾਅ ਮਾਰਤਾ। ਉੱਥੋਂ ਉਹ ਅੱਗੇ ਚੱਲ ਪਏ। ਅੱਗੇ ਚੱਲੇ ਐ, ਗਾਹਾਂ ਉਹਦਾ ਪਿੰਡ ਨੇੜੇ ਹੀ ਆ ਗਿਆ। ਕਾਫੀ ਸਫ਼ਰ ਤੋਂ ਬਾਅਦ ਜਦੋਂ ਉਹਦਾ ਪਿੰਡ ਆਇਆ, ਪਿੰਡ ਦੇ ਬਾਹਰ ਬਾਹਰ ਗਾਉਣ ਲੱਗਿਆ ਪਿਆ, ਇੱਕ ਖਾੜਾ ਲੱਗਿਆ ਪਿਆ। ਉਹ ਖਾੜਾ ਦੇਖਣ ਵਾਸਤੇ ਉੱਥੇ ਰੁਕ ਗਿਆ। ਉੱਥੇ ਕੀ ਦੇਖਦਾ ਹੈ ਵੀ ਚੱਲਦੇ ਗਾਉਣ ਦੇ ਵਿੱਚ ਉਹ ਜਦੋਂ ਲੋਕਾਂ ਤੇ, ਦਰਸ਼ਕਾਂ ਤੇ ਨਜ਼ਰ ਮਾਰਦਾ ਹੈ, ਉਹਦੀ ਪੁਰਾਣੀ ਵਰਦੀ ਪਾਈ ਇੱਕ ਨੌਜਵਾਨ ਖੜ੍ਹਾ ਹੈ। ਉਹ ਨੌਜਵਾਨ ਦੇਖ ਉਹਨੇ ਆਪਦੀ ਵਰਦੀ ਸਿਆਣ ਲਈ ਵੀ ਮੇਰੀ ਵਰਦੀ ਹੈ, ਤੇ ਉਹਦੇ ਦਿਮਾਗ ਦੇ ਵਿੱਚ ਸ਼ੱਕ ਪੈਦਾ ਹੋ ਜਾਂਦਾ ਹੈ ਵੀ ਇਹ ਮੇਰੀ ਵਰਦੀ ਕਿਸੇ ਨੌਜਵਾਨ ਦੇ ਪਾਈ ਹੋਈ ਹੈ ਤੇ ਮੇਰੀ ਔਰਤ ਨੇ ਘਰ ਦੇ ਵਿੱਚ ਕੋਈ ਗੈਰ ਮਰਦ ਰੱਖ ਰੱਖਿਆ ਜਿਹਨੂੰ ਮੇਰੀ ਵਰਦੀ ਦੇ ਰੱਖੀ ਹੈ। ਉਹ ਗੁੱਸੇ 'ਚ ਲਾਲ ਪੀਲਾ ਹੋ ਜਾਂਦਾ ਹੈ। ਉਹ ਇੱਕ ਵਾਰ ਸੋਚਦਾ ਹੈ ਵੀ ਇਹਨੇ ਮੇਰੀ ਵਰਦੀ ਪਾਈ ਹੈ, ਇਹਨੂੰ ਮੈਂ ਇੱਥੇ ਹੀ ਮਾਰ ਦਿਆਂ, ਵੱਢ ਦਿਆਂ ਕਿਰਪਾਨ ਨਾਲ। ਫੇਰ ਸੋਚਦਾ ਹੈ ਵੀ ਜਦੋਂ ਘਰ ਵਾਲੀ ਇਹਦੇ ਨਾਲ ਮਿਲੀ ਹੋਈ ਹੈ ਤਾਂ ਕਿਉਂ ਨਾ ਦੋਨਾਂ ਨੂੰ ਮਾਰ ਦਿੱਤਾ ਜਾਵੇ। ਉਹ ਗਾਉਣ ਖਤਮ ਹੋਣ ਦਾ ਇੰਤਜ਼ਾਰ ਕਰਦਾ ਹੈ। ਉਹਦੀ ਵਰ ਜਦੋਂ ਗਾਉਣ ਖਤਮ ਹੁੰਦਾ ਹੈ, ਉਹਦੀ ਵਰਦੀ ਪਾਈ ਨੌਜਵਾਨ ਘਰ ਵੱਲ ਨੂੰ ਚੱਲ ਪੈਂਦਾ ਹੈ। ਉਹਦੇ ਮਗਰ ਮਗਰ ਥੋੜ੍ਹੀ ਵਿੱਥ ਤੇ ਉਹ ਲੈ ਕੇ ਘੋੜਾ ਮਗਰ ਮਗਰ ਤੁਰਿਆ ਜਾਂਦਾ ਹੈ। ਉਦੋਂ ਉਹਦੀ ਬੇਚੈਨੀ ਹੋਰ ਵੱਧ ਜਾਂਦੀ ਹੈ ਜਦੋਂ ਉਹ ਫੌਜੀ ਦੇ ਘਰੇ ਵੜ ਜਾਂਦਾ ਨੌਜਵਾਨ। ਨੌਜਵਾਨ ਜਦੋਂ ਫੌਜੀ ਦੇ ਘਰੇ ਜਾਂਦਾ ਹੈ ਤਾਂ ਉਹ ਗੁੱਸੇ 'ਚ ਹੋਰ ਲਾਲ ਪੀਲਾ ਹੋ ਜਾਂਦਾ ਹੈ। ਫਿਰ ਉਹਦੇ ਉਹਦੇ ਘਰ ਵਾਲੀ ਆਉਂਦੀ ਆ ਭੱਜ ਕੇ, ਚਾਅ ਚੜ੍ਹਿਆ ਹੁੰਦਾ ਵੀ ਮੇਰਾ ਫੌਜੀ ਆ ਗਿਆ। ਫਿਰ ਉਹਦੇ ਉਹ ਲੱਗ ਲਾਲ ਲਾਲ ਦਿੱਤੇ ਹੋਏ ਗੁਜਰੀ ਦੀ ਗੱਲ ਯਾਦ ਆ ਜਾਂਦੀ ਹੈ ਵੀ ਪੁੱਛੀਏ ਬਾਤ ਗੁੱਸਾ ਮਾਰ ਕੇ, ਕਿ ਪਹਿਲਾਂ ਗੱਲ ਹੈ, ਜਦੋਂ ਕਿਸੇ ਚੀਜ਼ ਦਾ ਗੁੱਸਾ ਆਉਂਦਾ ਹੈਗਾ ਤਾਂ ਆਪਾਂ ਨੂੰ ਗੱਲ ਪੁੱਛ ਲੈਣੀ ਚਾਹੀਦੀ ਹੈ।
ਉਹ ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਇਹ ਜਿਹੜਾ ਮਰਦ ਅੰਦਰ ਮਰਿਆ, ਕੌਣ ਆ ਮੇਰੀ ਵਰਦੀ ਪਾਈ ਹੋਈ? ਉਹ ਅੱਗੋਂ ਹੱਸ ਕੇ ਕਹਿੰਦੀ, ਤੂੰ ਕਿੰਨੇ ਸਾਲਾਂ ਬਾਅਦ ਆਇਆ ਹੈ? ਇਹ ਆਪਣੀ ਧੀ ਹੈ ਜਿਹੜੀ ਗਾਉਣ ਦੇਖਣ ਦਾ ਦੀ ਜਿੱਦ ਕਰ ਰਹੀ ਸੀ। ਕਹਿੰਦੀ, ਮੈਂ ਇਹਨੂੰ ਕਿਹਾ ਵੀ ਤੂੰ ਆਪਣੇ ਡੈਡੀ ਦੀ ਵਰਦੀ ਪਾ ਕੇ ਵਗ ਜਾ, ਆਪਣੇ ਪਾਪਾ ਦੀ ਵਰਦੀ ਪਾ ਕੇ ਚਲੀ ਜਾ ਤੇ ਗਾਉਣ ਦੇਖ ਆ। ਤਾਂ ਕਰਕੇ ਆਪਣੀ ਇਹ ਆਪਣੀ ਹਿਫਾਜ਼ਤ ਨੂੰ ਦੇਖਦੇ ਹੋਏ ਇਹ ਤੇਰੀ ਵਰਦੀ ਪਾ ਕੇ ਗਈ ਹੈ, ਦੇਖ ਲਓ ਕਿੱਡੀ ਹੋ ਗਈ ਆਪਣੀ ਧੀ। ਉਹਨੇ ਆਪਦੇ ਘਰ ਵਾਲੀ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ ਤੇ ਔਰ ਆਪਣੇ ਆਪ ਦੇ ਉੱਪਰ ਗੁੱਸਾ ਕਰਨ ਲੱਗਿਆ ਵੀ ਜੇ ਥੋੜ੍ਹਾ ਜਿਹਾ ਨਾ ਸੋਚਦਾ ਤਾਂ ਕੁਝ ਹੋਰ ਹੀ ਗਲਤ ਹੋ ਜਾਣਾ ਸੀ। ਐਤਨੇ ਕੁੜੀ ਅੰਦਰੋਂ ਕੱਪੜੇ ਬਦਲ ਕੇ ਆਈ ਤੇ ਆਪਣੇ ਪਾਪਾ ਨੂੰ ਜੱਫੀ ਪਾ ਲਈ ਆ ਕੇ, ਦੋਨਾਂ ਨੂੰ ਪਿਆਰ ਦਿੱਤਾ ਔਰ ਸੋਚਿਆ ਕਿ ਜੋ ਤਿੰਨ ਲਾਲ ਦਿੱਤੇ ਸੀ ਉਹਨਾਂ ਨੇ ਮੇਰੀ ਜ਼ਿੰਦਗੀ ਬਦਲਤੀ ਤੇ ਨਹੀਂ ਤਾਂ ਅੱਜ ਕੁਛ ਦਾ ਕੁਛ ਹੀ ਹੋ ਜਾਣਾ ਸੀ। ਸੋ ਸਮਾਂ ਹੈ ਜਿਹੜਾ ਬੜਾ ਬਲਵਾਨ ਹੈ, ਸਮੇਂ ਦੇ ਨਾਲ ਨਾਲ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕਈ ਵਾਰੀ ਕੁਝ ਗਵਾ ਕੇ, ਕੁਝ ਦੇ ਕੇ ਕਿਸੇ ਤੋਂ ਕੁਝ ਚੰਗੀ ਸਿੱਖਿਆ ਪ੍ਰਾਪਤ ਕੀਤੀ ਜਾ ਸਕਦੀ ਹੈ। ਸੋ ਫੌਜੀ ਨੇ ਜੋ ਦਿੱਤੇ ਗਏ ਲਾਲ ਸੀਗੇ ਤਿੰਨ, ਉਹਨਾਂ ਦੇ ਬਦਲੇ ਉਹਨੂੰ ਬਹੁਤ ਕੁਝ ਮਿਲਿਆ, ਉਹਦਾ ਜੀਵਨ ਬਚਿਆ, ਉਹਦਾ ਪਰਿਵਾਰ ਬਚਿਆ। ਸੋ ਇਸ ਤਰ੍ਹਾਂ ਫੌਜੀ ਖੁਸ਼ੀ-ਖੁਸ਼ੀ ਆਪਣੇ ਘਰ ਬਸੇਰਾ ਕਰਨ ਲੱਗਿਆ। ਸੋ ਇਹ ਸੀ ਸਾਡੀ ਛੋਟੀ ਜਿਹੀ ਸਟੋਰੀ ਜਿਹੜੀ ਬਜ਼ੁਰਗਾਂ ਤੋਂ ਸੁਣੀ ਆ। ਸੋ ਜੇ ਕੋਈ ਭੁੱਲ ਗਏ ਹੋਈਏ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਬਖਸ਼ਣੇ ਚਾਹੀਦੇ।
ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਜਾਂਦਾ ਹੈ ਤਾਂ ਮਾਫੀ ਚਾਹੁੰਦੇ ਆ। ਸੋ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।